ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਗੱਠਜੋੜ ਦੀਆਂ ਸੰਭਾਵਨਾ ਮੀਡੀਆ ਦੇ ਉੱਪਰ ਜੋ ਚੱਲ ਰਹੀਆਂ ਸੀ, ਅੱਜ ਉਹ ਸੰਭਾਵਨਾ ਨੂੰ ਬੂਰ ਪੈ ਗਿਆ। Akali ਭਾਜਪਾ ਗੱਠਜੋੜ ਦਾ ਸ਼ੁਰੂਆਤ ਹੋ ਗਈ ਏ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਅੱਜ ਬਿਆਨ ਦਿੱਤਾ ਗਿਆ ਹੈ, ਲੁਧਿਆਣਾ ਦੀ ਜਿਮਨੀ ਚੋਣ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Akali ਭਾਜਪਾ ਦਾ ਗੱਠਜੋੜ ਹੋਵੇਗਾ। ਲੁਧਿਆਣਾ ਦੀ ਜਿਮਨੀ ਚੋਣ ਵਿੱਚ ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਨਹੀਂ ਖੜ੍ਹਾ ਕਰੇਗੀ, ਅਕਾਲੀ ਦਲ ਦੇ ਉਮੀਦਵਾਰ ਨੂੰ ਸਪੋਰਟ ਕਰੇਗੀ ਤੇ 27 ਦੇ ਵਿੱਚ ਗੱਠਜੋੜ ਦਾ ਜੋ ਚਰਚਾਵਾਂ ਨੇ ਉਹ ਅੱਜ ਅਸਲੀਅਤ ਸਾਹਮਣੇ ਆ ਗਈ ਏ। ਸੁਖਬੀਰ ਸਿੰਘ ਬਾਦਲ ਨੇ ਜਿਵੇਂ ਹੀ ਐਲਾਨ ਕੀਤਾ ਹੈ, ਜੋ ਕਿ ਪਾਕਿਸਤਾਨ ਤੇ ਭਾਰਤ ਦੇ ਵਿੱਚ ਜੰਗਬੰਦੀ ਦਾ ਐਲਾਨ ਹੋਇਆ, ਉਸ ਤੋਂ ਬਾਅਦ ਵੱਖ-ਵੱਖ ਲੀਡਰਾਂ ਨੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਉੱਪਰ ਤੰਜ ਕੱਸਣੇ ਸ਼ੁਰੂ ਕੀਤੇ, ਜੋ ਕਿ ਜੰਗਬੰਦੀ ਕਿਉਂ ਕੀਤੀ ਗਈ, ਭਾਰਤ ਪਾਕਿਸਤਾਨ ਦੇ ਵਿੱਚ ਜੋ ਜੰਗ ਹੋਣਾ ਸੀ, ਉਹ ਕੁਝ ਲੀਡਰਾਂ ਨੇ ਕਿਹਾ ਕਿ ਨਰਿੰਦਰ ਮੋਦੀ ਨੇ ਇਹ ਜੋ ਪਾਕਿਸਤਾਨ ਦੇ ਨਾਲ ਸਹਿਮਤੀ ਕਿਉਂ ਕੀਤੀ, ਇਸ ਨੂੰ ਅਸੀਂ ਸਵੀਕਾਰ ਨਹੀਂ ਕਰਦੇ, ਇੱਕ ਪਾਸੇ ਜੋ ਜੰਗ ਹੋ ਜਾਣਾ ਚਾਹੀਦਾ ਸੀ। ਲੇਕਿਨ ਅੱਜ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਰਿੰਦਰ ਮੋਦੀ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ। ਨਰਿੰਦਰ ਮੋਦੀ ਨੂੰ ਕਹਿ ਦਿੱਤਾ ਕਿ ਇੱਕ ਐਸਾ ਰਾਜਾ ਹੈ ਜਿਹੜਾ ਆਪਣੀ ਪਰਜਾ ਨੂੰ ਤੇ ਆਪਣੇ ਦੇਸ਼ ਨੂੰ ਬਚਾ ਗਿਆ ਹੈ। ਜੇਕਰ ਜੰਗ ਹੋ ਜਾਂਦੀ ਤਾਂ ਸਭ ਤੋਂ ਜ਼ਿਆਦਾ ਮਾਰ ਪੰਜਾਬ ਵਿੱਚ ਪੈਂਦੀ, ਜੋ ਕਿ ਡਰਾਇੰਗ ਰੂਮਾਂ ਵਿੱਚ ਬੈਠੇ ਹੋਏ ਲੀਡਰ ਇਹ ਜੰਗ ਕਰਾਉਣਾ ਚਾਹੁੰਦੇ ਸੀ, ਲੇਕਿਨ ਨਰਿੰਦਰ ਮੋਦੀ ਨੇ ਜੋ ਦੇਸ਼ ਲਈ ਇਹ ਜੰਗ ਨੂੰ ਰੋਕਿਆ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਅੱਜ ਨਰਿੰਦਰ ਮੋਦੀ ਦੇ ਨਾਲ ਚਟਾਨ ਵਾਂਗੂ ਖੜ੍ਹੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਇੱਕ ਬਹੁਤ ਹੀ ਦੂਰ ਅੰਦੇਸ਼ੀ ਸੋਚ ਦੇ ਨੇਤਾ ਨੇ ਔਰ ਕੂਟਨੀਤਿਕ ਢੰਗ ਨਾਲ ਸਥਿਤੀ ਨੂੰ ਉਹਨਾਂ ਨੇ ਸੰਭਾਲਿਆ ਹੈ। ਉਸ ਨਾਲ ਪਾਕਿਸਤਾਨ ਨੂੰ ਜੰਗਬੰਦੀ ਦੀ ਭੀਖ ਮੰਗਣ ਲਈ ਵੀ ਉਹਨਾਂ ਨੇ ਜੋ ਮਜਬੂਰ ਕਰ ਦਿੱਤਾ ਔਰ ਪਾਕਿਸਤਾਨ ਜਿਹੜਾ ਕਿ ਵਿਸ਼ਗੰਡਨ ਭੱਜ ਕੇ ਜਾ ਕੇ ਜੋ ਆਪਣੀ ਜੰਗ ਰੋਕਣ ਲਈ ਅਪੀਲ ਕਰਦਾ ਹੈ। ਸੋ ਉਹਨਾਂ ਨੇ ਜੋ ਬਹਾਦਰ ਬਲਾਂ ਹਥਿਆਰਬੰਦ ਫੌਜੀਆਂ ਨੂੰ ਵਧਾਈ ਦਿੱਤੀ ਹੈ ਤੇ ਜੰਗਬੰਦੀ ਦੇ ਟਿੱਪਣੀ ਕਰਨ ਵਾਲਿਆਂ ਦੀ ਆਲੋਚਨਾ ਵੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਨੇ ਕਿਹਾ ਕਿ ਕੁਝ ਜਿਹੜੇ ਸਿਆਸਤਦਾਨ ਜਿਹੜੇ ਡਰਾਇੰਗ ਰੂਮਾਂ 'ਚ ਬੈਠੇ ਹੋਏ ਟੈਲੀਵਿਜ਼ਨਾਂ ਦੀ ਸਕਰੀਨਾਂ 'ਤੇ ਲੜਾਈ ਦੇਖ ਰਹੇ ਸਨ, ਪਾਕਿਸਤਾਨ ਨਾਲ ਹੁਣ ਤੱਕ ਲੜੀਆਂ ਗਈਆਂ ਸਾਰੀਆਂ ਜੰਗਾਂ ਵਿੱਚ ਸਭ ਤੋਂ ਵੱਧ ਨੁਕਸਾਨ ਪੰਜਾਬ ਵਿੱਚ ਹੋਇਆ ਹੈ। ਜ਼ਿਆਦਾ ਗੋਲੇ ਪੰਜਾਬ ਵਿੱਚ ਡਿੱਗਦੇ ਹਨ। ਪੰਜਾਬ ਦੇ ਲੋਕ ਇਸ ਪਾਕਿਸਤਾਨ ਤੇ ਭਾਰਤ ਦੀ ਜੰਗ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਝੱਲਦੇ ਹਨ। ਸਰਕਾਰ ਨੇ ਜੰਗ ਨੂੰ ਰੋਕ ਕੇ ਸਿਆਣਪ ਨਾਲ ਕੰਮ ਕੀਤਾ ਹੈ ਔਰ ਉਹਨਾਂ ਨੇ ਕਿਹਾ ਕਿ ਕੁਝ ਸੂਬੇ ਤੋਂ ਬਾਹਰ ਬੈਠ ਕੇ ਜੰਗ ਦੇਖਣਾ ਚਾਹੁੰਦੇ ਸੀ ਆਗੂ, ਇੱਥੋਂ ਦੇ ਆਗੂ ਜੋ ਆਪਣੇ ਇਸ਼ਾਰੇ ਤੇ ਸਰਕਾਰ ਦੇ ਫੈਸਲੇ ਦਾ ਵਿਰੋਧ ਕਰ ਰਹੇ ਹਨ, ਉਹ ਦੇਸ਼ ਦੇ ਅਸਲ ਦੁਸ਼ਮਣ ਹਨ। ਪਰ ਸਿੱਖ ਭਾਈਚਾਰਾ ਦੇਸ਼ ਦੇ ਨਾਲ ਚਟਾਨ ਵਾਂਗ ਖੜ੍ਹਾ ਹੈ। ਸ਼੍ਰੋਮਣੀ ਅਕਾਲੀ ਦਲ ਜੋ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਖੜ੍ਹਾ ਹੈ। ਸੋ ਸੁਖਬੀਰ ਬਾਦਲ ਨੇ ਕਿਹਾ ਕਿ ਸਿੱਖ ਭਾਈਚਾਰਾ ਸੰਕਟ ਦੇ ਸਮੇਂ ਦੇਸ਼ ਨਾਲ ਚਟਾਨ ਵਾਂਗ ਹਮੇਸ਼ਾ ਖੜ੍ਹਾ ਰਹੇਗਾ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਉੱਪਰ ਵਰਦਿਆਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਨਰਿੰਦਰ ਮੋਦੀ ਨੂੰ ਇੱਕ ਉਹਨਾਂ ਨੇ ਪੱਤਰ ਲਿਖਤਾ 22 ਅਪ੍ਰੈਲ ਨੂੰ ਕਿ ਪਹਿਲਗਾਮ ਹਮਲੇ, ਆਪਰੇਸ਼ਨ ਸਿੰਦੂਰ ਅਤੇ ਜੰਗਬੰਦੀ ਦੇ ਐਲਾਨ ਤੇ ਚਰਚਾ ਕਰਨ ਲਈ ਸੰਸਦ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਦੀ ਵਿਰੋਧੀ ਧਿਰ ਨੂੰ ਜਿਹੜੀ ਬੇਨਤੀ ਪੱਤਰ ਦਿਖਾਇਆ ਗਿਆ। ਪਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਦੋਂ ਦੁਸ਼ਮਣ ਸਿਰ ਤੇ ਚੜ੍ਹ ਆਉਣ, ਉਸ ਵਕਤ ਬੈਠਕਾਂ ਜਾਂ ਮੀਟਿੰਗਾਂ ਨਹੀਂ ਹੁੰਦੀਆਂ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਂਦਾ ਹੈ। ਸੋ ਦੁਸ਼ਮਣ ਦੇ ਜੋ ਦੰਦ ਖੱਟੇ ਕੀਤੇ ਨੇ, ਜੇਕਰ ਦੁਸ਼ਮਣ ਹਾਵੀ ਹੋ ਜਾਂਦਾ ਤਾਂ ਫਿਰ ਇਹ ਜੰਗਬੰਦੀ ਨਹੀਂ ਸੀ ਹੋਣੀ, ਫਿਰ ਜੰਗ ਹੋ ਜਾਣਾ ਸੀ। ਲੇਕਿਨ ਦੁਸ਼ਮਣ ਦੇ ਘਰ ਵਿੱਚ ਜਾ ਕੇ ਜਿਸ ਤਰ੍ਹਾਂ ਨਰਿੰਦਰ ਮੋਦੀ ਨੇ ਉਹਨਾਂ ਦੇ ਦੰਦ ਖੱਟੇ ਕੀਤੇ ਨੇ, ਉਹਨਾਂ ਨੂੰ ਜਿਹੜਾ ਕਿ ਆਪਣਾ ਸਬਕ ਸਿਖਾਇਆ ਹੈ, ਜੋ ਅੱਤਵਾਦੀਆਂ ਵੱਲੋਂ 22 ਅਪ੍ਰੈਲ ਨੂੰ ਜਿਹੜਾ ਕਿ ਪਹਿਲਗਾਮ ਹਮਲਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਹਿਸ ਨਹਿਸ ਕੀਤਾ, ਜੋ ਅੱਜ ਨਰਿੰਦਰ ਮੋਦੀ ਦਾ ਪੂਰੇ ਆਲ ਵਰਲਡ ਦੇ ਵਿੱਚ ਸਨਮਾਨ ਹੋ ਰਿਹਾ। ਲੋਕ ਜਿਹੜਾ ਕਿ ਇਹੋ ਜਿਹੇ ਰਾਜਨੀਤੀ ਲੀਡਰ ਨੂੰ ਜਿਹੜਾ ਉਹਨੂੰ ਦੇਖ ਰਹੇ ਨੇ ਕਿ ਨਰਿੰਦਰ ਮੋਦੀ ਨੇ ਸਿਆਣਪ ਤੋਂ ਕੰਮ ਲੈ ਕੇ ਔਰ ਜਿਹੜਾ ਇਹ ਇੱਕ ਵਾਰੀ ਪਾਕਿਸਤਾਨ ਦੁਸ਼ਮਣ ਨੂੰ ਜਿਹੜਾ ਕਿ ਉਹਨਾਂ ਦੇ ਦੰਦ ਵੀ ਖੱਟੇ ਕਰ ਦਿੱਤੇ ਔਰ ਜੰਗਬੰਦੀ ਵੀ ਰੋਕ ਲਈ, ਔਰ ਇਸ ਜਿਹਾ ਲੀਡਰ ਬਹੁਤ ਘੱਟ ਹੁੰਦੇ ਨੇ। ਔਰ ਸੁਖਬੀਰ ਸਿੰਘ ਬਾਦਲ ਨੇ ਅੱਜ ਨਰਿੰਦਰ ਮੋਦੀ ਨਾਲ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ ਨੇ, ਜਿਸ ਨੂੰ ਲੈ ਕੇ ਇਹੀ ਸਾਰੀ ਸੰਭਾਵਨਾ ਹੈ ਕਿ ਹੁਣ ਇੱਕ ਵਾਰ ਫਿਰ ਅਕਾਲੀ ਭਾਜਪਾ ਗੱਠਜੋੜ ਦੀ ਇਹ ਪਹਿਲੀ ਕੜੀ ਹੋਈ ਹੈ ਜੰਗਬੰਦੀ।